ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ bikram singh majithia ਨੂੰ ਮੋਹਾਲੀ ਅਦਾਲਤ ਨੇ ਵੱਡੀ ਰਾਹਤ ਦਿੱਤੀ ਹੈ। ਜਾਣਕਾਰੀ ਮੁਤਾਬਕ ਅਦਾਲਤ ਨੇ bikram singh majithia ਨੂੰ ਮੁਲਾਕਾਤ ਤੇ ਬੈਰਕ ਬਦਲੀ ਮਾਮਲੇ ਦੇ ਵਿੱਚ ਰਾਹਤ ਦਿੱਤੀ ਹੈ। ਮੋਹਾਲੀ ਅਦਾਲਤ ਵਿਖੇ ਸੁਣਵਾਈ ਉਪਰੰਤ ਜੱਜ ਹਰਦੀਪ ਸਿੰਘ ਨੇ ਬਚਾਅ ਧਿਰ ਦੇ ਵੱਲੋਂ ਜੇਲ੍ਹ ਪ੍ਰਸ਼ਾਸਨ ਤੇ ਬਿਕਰਮ ਮਜੀਠੀਆ ਦੇ ਨਾਲ ਮੁਲਾਕਾਤ ਦੌਰਾਨ ਲਗਾਈਆਂ ਜਾ ਰਹੀਆਂ ਪਾਬੰਦੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਵੱਡੇ ਹੁਕਮ ਜਾਰੀ ਕੀਤੇ ਨੇ। ਉਹਨਾਂ ਨੇ ਕਿਹਾ ਕਿ ਮਜੀਠੀਆ ਦੇ ਕਾਨੂੰਨੀ ਪ੍ਰਤੀਨਿਧੀ ਤੇ ਮੁਲਾਕਾਤ ਲਈ ਸੂਚੀਬੱਧ ਵਿਅਕਤੀ ਉਹਨਾਂ ਦੇ ਨਾਲ ਬਿਨਾਂ ਰੋਕ-ਟੋਕ ਤੇ ਇਕੱਲੇ ਮੁਲਾਕਾਤ ਕਰ ਸਕਦੇ ਨੇ। ਇਸ ਤੋਂ ਪਹਿਲਾਂ ਮਜੀਠੀਆ ਦੇ ਵਕੀਲਾਂ ਮੁਤਾਬਕ ਨਾਭਾ ਨਵੀਂ ਜ਼ਿਲ੍ਹਾ ਜੇਲ੍ਹ ਵਿਖੇ ਨਜ਼ਰਬੰਦ ਬਿਕਰਮ ਮਜੀਠੀਆ ਦੇ ਨਾਲ ਮੁਲਾਕਾਤ ਸਮੇਂ ਬਹੁਤ ਸਾਰੀਆਂ ਦਿੱਕਤਾਂ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਖੜੀਆਂ ਕੀਤੀਆਂ ਜਾਂਦੀਆਂ ਸਨ, ਜਿਵੇਂ ਕਿ ਮੁਲਾਕਾਤ ਦਾ ਸਮਾਂ ਘਟਾਉਣਾ, ਪਰਿਵਾਰਕ ਮੈਂਬਰਾਂ ਨੂੰ ਨਾ ਮਿਲਣ ਦੇਣਾ। ਮੋਹਾਲੀ ਅਦਾਲਤ ਨੇ ਇਸ ਮਾਮਲੇ ਦੀ ਸੰਜੀਦਗੀ ਨੂੰ ਵੇਖਦਿਆਂ ਬਿਕਰਮ ਮਜੀਠੀਆ ਦੇ ਸੰਵਿਧਾਨਕ ਹੱਕਾਂ ਦੇ ਮੁਤਾਬਕ ਉਹਨਾਂ ਨੂੰ ਆਪਣੇ ਨਜ਼ਦੀਕੀਆਂ ਦੇ ਨਾਲ ਬਿਨਾਂ ਜੇਲ੍ਹ ਪ੍ਰਸ਼ਾਸਨ ਦੀ ਨਾਜਾਇਜ਼ ਦਖਲ ਅੰਦਾਜ਼ੀ ਦੇ ਮੁਲਾਕਾਤ ਕਰਨ ਦੀ ਇਜਾਜ਼ਤ ਦਿੱਤੀ ਹੈ। ਇਸੇ ਦੇ ਨਾਲ ਹੀ ਬੈਰਕ ਬਦਲੀ ਅਰਜ਼ੀ ਦੇ ਵਿੱਚ ਅਦਾਲਤ ਨੇ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦਿਆਂ ਮਜੀਠੀਆ ਉੱਤੇ ਸਮੇਂ ਸਾਰਣੀ ਮੁਤਾਬਕ ਨਿਯਮਤ ਤੌਰ ਤੇ ਨਿਗਰਾਨੀ ਰੱਖਣ ਲਈ ਨਿਰਦੇਸ਼ ਜਾਰੀ ਕੀਤੇ ਨੇ, ਜਦਕਿ ਇਸ ਤੋਂ ਪਹਿਲਾਂ ਮਜੀਠੀਆ ਦੇ ਵਕੀਲਾਂ ਦੇ ਵੱਲੋਂ ਇਲਜ਼ਾਮ ਇਹ ਲਗਾਏ ਗਏ ਸਨ ਕਿ ਮਜੀਠੀਆ ਨੂੰ ਜੇਲ੍ਹ ਅੰਦਰ ਕੜੀ ਨਿਗਰਾਨੀ ਹੇਠ ਸਜ਼ਾ ਯਾਫਤਾ ਕੈਦੀਆਂ ਦੇ ਨਾਲ ਰੱਖਿਆ ਜਾ ਰਿਹਾ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਦੇ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕੀ ਕੁਝ ਕਹਿਣਾ ਸੀ ਕਲੇਰ ਦਾ, ਤੁਸੀਂ ਵੀ ਸੁਣੋ।
ਪੰਜਾਬ ਅੱਜ ਇੱਕ ਮੁਸ਼ਕਲ ਦੌਰ ਦੇ ਵਿੱਚੋਂ ਗੁਜ਼ਰ ਰਿਹਾ। ਮਾਝਾ, ਮਾਲਵਾ, ਦੁਆਬਾ ਇਹ ਤਿੰਨੇ ਖੇਤਰਾਂ ਦੇ ਵਿੱਚ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ ਹੈ। ਲੋਕਾਂ ਦੇ ਘਰ ਵਹਿ ਗਏ, ਡੰਗਰ ਮਾਲ ਵੱਛਾ, ਲੱਖਾਂ ਏਕੜ ਫਸਲ ਕਿਸਾਨ ਦੀ ਤਬਾਹ ਹੋ ਗਈ। ਅੱਜ ਇਸੇ ਦੌਰਾਨ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਪੰਜਾਬ ਦੇ ਦੌਰੇ ਤੇ ਆਏ। ਉਹਨਾਂ ਨੇ ਪੰਜਾਬ ਦੇ ਨੁਕਸਾਨ ਦੀ ਸਮੀਖਿਆ ਕਰਨੀ ਸੀ ਤੇ ਸਾਰਾ ਪੰਜਾਬ ਦੇਸ਼ ਦੀ ਸਰਕਾਰ ਤੋਂ ਇਹ ਆਸ ਕਰਦਾ ਸੀ ਕਿ ਇਸ ਮੁਸ਼ਕਿਲ ਸਮੇਂ ਦੇ ਵਿੱਚ ਦੇਸ਼ ਦੀ ਸਰਕਾਰ ਪੰਜਾਬੀਆਂ ਦੀ ਬਾਂਹ ਫੜੇਗੀ। ਔਰ ਕੱਲ ਸ਼੍ਰੋਮਣੀ ਅਕਾਲੀ ਦਲ ਨੇ, ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵੀ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਇਹ ਬੇਨਤੀ ਕੀਤੀ ਸੀ ਕਿ ਜਿੱਡਾ ਵੱਡਾ ਨੁਕਸਾਨ ਪੰਜਾਬ ਦਾ ਹੋਇਆ, ਘੱਟੋ ਘੱਟ ਵੀਹ ਹਜ਼ਾਰ ਕਰੋੜ ਦਾ ਜਿਹੜਾ ਪੈਕੇਜ ਹੈ ਉਹ ਦੇਸ਼ ਦੀ ਸਰਕਾਰ ਪੰਜਾਬ ਦੇ ਲਈ ਐਲਾਨੇ। ਪਰ ਅੱਜ ਐਲਾਨ ਕੀ ਆਇਆ? ਸਿਰਫ ਸੋਲਾਂ ਸੌ ਕਰੋੜ। ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਮੈਂ ਕਿਸੇ ਕੰਪੈਰੀਜ਼ਨ 'ਚ ਨਹੀਂ, ਮੈਂ ਕਿਸੇ ਸੂਬੇ ਦੇ ਖਿਲਾਫ ਨਹੀਂ, ਪਰ ਹਿਮਾਚਲ ਨੂੰ ਪੰਦਰਾਂ ਸੌ ਕਰੋੜ ਤੇ ਪੰਜਾਬ ਜਿੱਥੇ ਚਾਰ ਗੁਣਾ ਵੱਧ ਨੁਕਸਾਨ ਹੋਇਆ ਉੱਥੇ ਸਿਰਫ ਸੋਲਾਂ ਸੌ ਕਰੋੜ। ਜਿੱਡਾ ਵੱਡਾ ਨੁਕਸਾਨ ਪੰਜਾਬ ਦਾ, ਪ੍ਰਧਾਨ ਮੰਤਰੀ ਸਾਹਿਬ, ਇਹ ਸੋਲਾਂ ਸੌ ਕਰੋੜ ਦੇ ਨਾਲ ਪੰਜਾਬ ਦੀ ਭਰਪਾਈ ਨਹੀਂ ਹੋਣੀ। ਪੰਜਾਬ ਦੀ ਕੰਟਰੀਬਿਊਸ਼ਨ ਦੇਸ਼ ਦੀ ਆਜ਼ਾਦੀ ਤੋਂ ਲੈ ਕੇ, ਚਾਹੇ ਜੰਗਾਂ ਪਿੰਡੇ ਤੇ ਹੰਢਾਣੀਆਂ ਹੋਣ, ਚਾਹੇ ਆਪਣਾ ਢਿੱਡ ਪਾੜ ਕੇ ਦੇਸ਼ ਦੇ ਅੰਨ ਭੰਡਾਰ ਭਰਨੇ ਹੋਣ, ਹਰ ਇੱਕ ਜਗ੍ਹਾ ਤੇ ਪੰਜਾਬ ਦੇਸ਼ ਦੇ ਦੁਸ਼ਮਣਾਂ ਦੇ ਖਿਲਾਫ ਹਿੱਕ ਡਾਹ ਕੇ ਖੜੇ। ਤੇ ਅੱਜ ਜਦੋਂ ਪੰਜਾਬ ਤੇ ਮੁਸੀਬਤ ਆਈ, ਪੰਜਾਬੀ ਇਹ ਤਵੱਕੋ ਕਰਦੇ ਨੇ ਕਿ ਪੰਜਾਬ ਦੇ ਉੱਤੇ ਦੇਸ਼ ਦੀ ਸਰਕਾਰ ਮਿਹਰ ਕਰੇ, ਦੇਸ਼ ਦੀ ਸਰਕਾਰ ਕਿਸਾਨ ਦੀ ਬਾਂਹ ਫੜੇ, ਕਿਉਂਕਿ ਪੰਜਾਬ ਦੀ ਸਰਕਾਰ ਦਾ ਜਿਹੜਾ ਵਤੀਰਾ ਹੈ, ਪੰਜਾਬ ਦੀ ਸਰਕਾਰ ਦੀ ਨਲਾਇਕੀ ਸਾਰਿਆਂ ਦੇ ਸਾਹਮਣੇ। ਔਰ ਅੱਜ ਵੀ ਮੈਂ ਮੰਨਦਾ ਕਿ ਪੰਜਾਬ ਦੀ ਸਰਕਾਰ ਕੀ ਪੰਜਾਬ ਦਾ ਕੇਸ ਹੀ ਸਹੀ ਤਰੀਕੇ ਪੁੱਟ ਅਪ ਨਹੀਂ ਕਰ ਪਾਈ।
ਪਰ ਮਾਂ ਲਈ ਸਾਰੇ ਬੱਚੇ ਇੱਕ ਬਰਾਬਰ ਹੋਣੇ ਚਾਹੀਦੇ ਔਰ ਦੇਸ਼ ਦੀ ਸਰਕਾਰ ਨੂੰ ਪੰਜਾਬ ਦੇ ਨੁਕਸਾਨ ਦੇ ਮੁਤਾਬਕ ਉਰੇ ਰਾਹਤ ਪੈਕੇਜ ਲਾਉਣਾ ਚਾਹੀਦਾ ਸੀ। ਸੋਲਾਂ ਸੌ ਕਰੋੜ ਕਿਸੇ ਵੀ ਕਿਸਮ ਨਾਲ ਪੰਜਾਬ ਦਾ ਜਿੱਡਾ ਵੱਡਾ ਨੁਕਸਾਨ ਹੈ, ਇਹਦੀ ਭਰਪਾਈ ਨਹੀਂ ਕਰ ਸਕਦਾ, ਇਹ ਤਾਂ ਕੁਝ ਵੀ ਨਹੀਂ। ਮਤਲਬ ਦੋ ਹਜ਼ਾਰ ਤੋਂ ਵੱਧ ਜੇ ਬੀਜੇਪੀ ਸਿੱਧੀ ਸਿੱਧੀ ਵੀ ਪੰਜਾਬ ਦੀ ਸਮੀਖਿਆ ਕਰ ਲੇ ਤਾਂ ਪਿੰਡਾਂ ਦਾ ਨੁਕਸਾਨ ਤਾਂ ਦੇਖੋ, ਮਾਝੇ ਹਲਕੇ 'ਚ ਜਾ ਕੇ ਦੇਖੋ, ਫਾਜ਼ਿਲਕਾ, ਫਿਰੋਜ਼ਪੁਰ ਦੇਖੋ, ਪਿੰਡਾਂ ਦੇ ਪਿੰਡ, ਮਤਲਬ ਸੈਂਕੜੇ ਪਿੰਡ ਪਾਣੀ ਦੇ ਨੀਚੇ ਹੀ ਚਲੇ ਗਏ ਨੇ। ਉੱਥੇ ਨਾ ਘਰ ਬਚਿਆ, ਨਾ ਉੱਥੇ ਫਸਲ ਬਚੀ ਹੈ। ਸੋ ਐਡੇ ਵੱਡੇ ਨੁਕਸਾਨ ਜੋ ਪੰਜਾਬ ਦਾ ਹੋਇਆ, ਇਹਦੇ ਲਈ ਸੋਲਾਂ ਸੌ ਕਰੋੜ ਕਿਸੇ ਵੀ ਕਿਸਮ ਦੇ ਨਾਲ ਕਾਫੀ ਨਹੀਂ। ਔਰ ਅੱਜ ਮੈਂ ਪੰਜਾਬੀਆਂ ਨੂੰ ਫਿਰ ਇੱਕ ਵਾਰ ਸੱਦਾ ਦੇਣਾ ਚਾਹੁੰਦਾ ਕਿ ਮੈਨੂੰ ਲੱਗਦਾ ਕਿ ਪੰਜਾਬ ਲਈ ਤਾਂ ਕੋਈ ਨਹੀਂ ਖੜਾ। ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਵਾਈਸ ਪ੍ਰੈਜ਼ੀਡੈਂਟ ਦੀ ਜਿਹੜੀ ਚੋਣ ਹੋਣੀ ਹੈ, ਉਹਦਾ ਰੋਸ ਵਜੋਂ ਬਾਈਕਾਟ ਕੀਤਾ ਸੀ ਕਿ ਜਦੋਂ ਪੰਜਾਬ ਲਈ ਸਰਕਾਰਾਂ ਸੁਹਿਰਦ ਹੀ ਨਹੀਂ, ਨਾ ਸੂਬਾ ਨਾ ਦੇਸ਼ ਦੀ ਸਰਕਾਰ, ਫਿਰ ਇਹ ਚੋਣਾਂ ਦੇ ਵਿੱਚ ਵੋਟ ਪਾਉਣ ਦਾ, ਉਹ ਵੋਟ ਜਿਹੜੀ ਪੰਜਾਬੀਆਂ ਨੇ ਸ਼ਕਤੀ ਬਖਸ਼ੀ ਹੈ, ਤਾਂ ਤਾਂ ਹੀ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਇਹਦਾ ਬਾਈਕਾਟ ਕੀਤਾ। ਸਰਕਾਰਾਂ ਹੁਣ ਵੀ ਜਾਗਣ, ਸਰਕਾਰਾਂ ਹੁਣ ਵੀ ਸਹੀ ਅਸੈਸਮੈਂਟ ਕਰਨ ਔਰ ਪੰਜਾਬੀਆਂ ਨੂੰ ਬੇਨਤੀ ਹੈ, ਇੰਡਸਟਰੀਲਿਸਟਾਂ ਨੂੰ ਬੇਨਤੀ ਹੈ, ਗਾਇਕਾਂ ਨੂੰ ਬੇਨਤੀ ਹੈ ਕਿ ਆਓ ਸਾਰੇ ਇਕੱਠੇ ਰਲ ਕੇ ਦੁਬਾਰਾ ਪੰਜਾਬ ਦੀ ਮਦਦ ਕਰੀਏ। ਇਸ ਔਖੀ ਘੜੀ ਦੇ ਵਿੱਚ ਪੰਜਾਬੀ ਦਲੇਰੀ ਨਾਲ ਲੜ ਰਹੇ ਨੇ। ਆਪਦੀ ਇਸ ਲੜਾਈ ਨੂੰ ਆਪਣੇ ਬਲਬੂਤੇ ਤੇ ਹੀ ਲੜਨਾ ਪੈਣਾ ਤੇ ਦੁਬਾਰਾ ਪੰਜਾਬ ਨੂੰ ਪੈਰਾਂ ਸਿਰ ਤੇ।